ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਤੇ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਸਾਨੂੰ ਇੰਨਾ ਪਿਆਰ, ਇੰਨਾ ਮਾਣ ਬਖਸ਼ਦੇ ਆ ਜੀ। ਉਮੀਦ ਹੈ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ। ਤੇ ਕੱਲ ਅਸੀਂ ਗਏ ਸੀ ਆਪਣੇ ਸਹੁਰਿਆਂ ਨੂੰ ਤੇ ਪੱਟੇ ਬਾਈ ਨੂੰ ਬੜੇ ਪਿਆਰ ਤੁਸੀਂ ਦਿੱਤੇ ਆ ਤੇ ਤੁਹਾਡਾ ਬੜਾ ਬੜਾ ਬਹੁਤ ਬਹੁਤ ਧੰਨਵਾਦ। ਤੇ ਕਹਿੰਦੇ ਨੇ ਹੁੰਦੇ ਵੀ ਜਿਹੜਾ ਬੰਦੇ ਦਾ ਦਿਲੋਂ ਪਿਆਰ ਹੋ ਜਵੇ ਨਾ ਕਿਸੇ ਨਾਲ ਵੀ, ਚਾਹੇ ਇਨਸਾਨ ਨਾਲ ਚਾਹੇ ਕਿਸੇ ਜਾਨਵਰ ਦੇ ਨਾਲ, ਉਹਨੂੰ ਭੁੱਲਣਾ ਤੇ ਉਹਨੂੰ ਛੱਡਣਾ ਬੜਾ ਔਖਾ ਹੋ ਜਾਂਦਾ ਹੈ। ਐਦਾਂ ਹੀ ਤੁਹਾਨੂੰ ਆਪਾਂ ਹੁਣ ਤੁਸੀਂ ਪੁੱਛੋਗੇ ਇਹ ਤੂੰ ਤੁਸੀਂ ਸਵਾਲ ਕਿਉਂ ਪਾਉਂਦੇ, ਇਹ ਮੈਂ ਤੁਹਾਨੂੰ ਸਾਰਾ ਕੁਝ ਦੱਸੂਗਾ। ਉਹ ਤੋਂ ਪਹਿਲਾਂ ਜੀ ਹਾਂਜੀ ਚਰਨਜੀਤ ਕੌਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਦੀ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਹਾਂ ਤੁਸੀਂ ਹਾਂ
ਅੱਛਾ, ਅੱਜ ਤਾਂ ਚਰਨਜੀਤ ਕੌਰ ਲੱਗ- ਲੱਗੀ ਹੋਈ ਹੈ ਜੀ ਮਨਿੰਦਰ ਦੇ ਟੈਸਟ ਦੇਖਣ। ਮੈਂ ਦੱਸੀ ਕਿਆ ਕਿਆ ਲਿਖਿਆ ਹੋਇਆ?
ਦੇਖਿਆ ਨਹੀਂ ਹੋਇਆ, ਦੇਖਦੀ ਮੈਂ ਕਹਿੰਦਾ ਟੈਸਟ ਹੀ ਨਹੀਂ ਹੋਇਆ ਅੱਜ, ਕਾਪੀ ਚੈੱਕ ਨਹੀਂ ਹੋਈ ਮੇਰੀ।
ਅੱਛਾ, ਮੈਂ ਸਮਝਿਆ ਸ਼ਾਇਦ ਅੱਜ ਤਾਂ ਹੀ ਕਲਾਸ ਲਾਤੀ ਵੀ ਭਾਈ ਮੈਂ ਲਾ ਦਿੰਨੀ ਆ।
ਮੈਂ ਵੀ ਲਾ ਸਕਦੀ, ਕਿਆ ਗੱਲ ਆ, ਮੈਂ ਲਾ ਸਕਦੀ। ਹੁਣ ਤੁਸੀਂ ਕਾਹਤੇ ਆ ਗੱਲ ਕਰੀ?
ਹਾਂ, ਉੱਚੀ ਬੋਲ।
ਕਿਹੜੀ ਗੱਲ ਦੀ ਤੁਸੀਂ ਗੱਲ ਕਰਦੇ, ਮੈਂ ਪੁੱਛਦੀ
ਮੈਂ ਗੱਲ ਕਰੀ ਏਦਾਂ, ਇਹ ਉਹ ਸਾਹਮਣੇ ਬੈਠਾ ਜੀ ਮੁੰਡਾ।
ਹੂੰ ਹੂੰ
ਸਤਿ ਸ੍ਰੀ ਅਕਾਲ ਤੈਨੂੰ ਬੋਲਣੀ ਨਹੀਂ ਆਉਂਦੀ ਕਿਉਂਕਿ ਚਰਨਜੀਤ ਨੇ ਇਹਨੂੰ ਪਹਿਲਾਂ ਹੀ ਦੱਸਿਆ ਹੋਇਆ ਵੀ ਬੋਲਣਾ ਨਹੀਂ ਤਾਂ, ਹੈ ਨਾ,
ਹੂੰ ਕਾਹ ਤੋਂ ਗੂੰਗੇ ਦਿਖਾਉਣੇ ਬਣ ਕੇ ਵੀ ਗੂੰਗੇ ਅਸੀਂ।
ਤਾਂ ਹੀ ਇੰਨੀ ਦੂਰ ਬਿਠਾਤਾ।
ਉਹ ਮਨਿੰਦਰ ਕਰਕੇ ਬੈਠਾ, ਮਨਿੰਦਰ ਆਇਆ, ਮਨਿੰਦਰ ਨੂੰ ਵੀ ਬਹੁਤ ਚਾਅ ਆ ਆਪਣੇ ਮਾਮੇ ਦਾ। ਮਨਿੰਦਰ ਨੇ ਆਉਂਦੇ ਨੇ ਲੱਭਿਆ ਮੇਰਾ ਮਾਮਾ ਕਿੱਥੇ ਆ।
ਹਾਂ, ਇਹ ਮਾਸੀ ਦਾ ਮੁੰਡਾ ਯਾਨੀ ਕਿ ਚਰਨਜੀਤ ਕੌਰ ਦਾ ਭਰਾ,
ਮੇਰਾ ਸਾਲਾ।
ਮੇਰਾ ਸਾਲਾ ਲਾ ਲਓ ਛੋਟਾ।
ਹਾਂ ਹਾਂ
ਤੇ ਇਹ ਕਹਿੰਦਾ ਮੈਂ ਕੱਲ ਜਦੋਂ ਗਿਆ ਵੀ ਜੀਜੇ ਜਿਵੇਂ ਮਰਜ਼ੀ ਕਰ, ਮੇਰਾ ਜੀ ਕਰਦਾ ਤੇਰੇ ਨਾਲ ਜਾਣ ਨੂੰ, ਉਰੇ ਨੂੰ ਆ ਜਾ। ਤੇ ਫਿਰ ਮੈਂ ਇਹਨੂੰ ਕਿਹਾ ਮਾਂ ਯਾਰ ਤੂੰ ਰਹਿਣ ਦੇ, ਤੇਰੀ ਪੜ੍ਹਾਈ ਦਾ ਔਖਾ। ਤੇ ਫਿਰ ਇਹ ਨਹੀਂ ਮੰਨਿਆ ਜੀ, ਇਹ ਪਹੁੰਚ ਗਿਆ ਚਰਨਜੀਤ ਕੌਰ ਦੀ ਸਪੋਰਟ ਵਿੱਚ।
ਪਹੁੰਚਣਾ ਚਾਹੀਦਾ, ਭਾਈ ਹੋਣੇ ਚਾਹੀਦੇ ਹਨ।
ਇਹ ਸਪੋਰਟ ਦੇ ਵਿੱਚ ਇੱਦਾਂ ਆਇਆ ਕਿਉਂਕਿ ਇਹ ਥੋੜ੍ਹੀ ਰਹਿੰਦੀ ਅੱਜ ਕੱਲ੍ਹ ਢਿੱਲੀ ਚਰਨਜੀਤ। ਤੇ ਇਹ ਕਹਿੰਦਾ ਵੀ ਮੈਂ ਦੇਖਦਾ ਜੀਜੇ, ਮੈਨੂੰ ਬਹੁਤ ਦਿਨਾਂ ਤੋਂ ਪਤਾ ਲੱਗੀ ਜਾਂਦਾ ਭੈਣ ਬਿਮਾਰ ਆ, ਤੁਸੀਂ ਦਵਾਈ ਨਹੀਂ ਦਵਾਉਂਦੇ, ਬੂਟੀ ਨਹੀਂ ਦਵਾਉਂਦੇ, ਵੀ ਮੈਂ ਜਾ ਕੇ ਵਾਕਈ ਦੇਖਾਂ ਮੈਂ ਵੀ ਵਾਕਈ ਤੁਸੀਂ ਸਾਡੀ ਭੈਣ ਪਰ ਇੰਨਾ ਅੱਤਿਆਚਾਰ ਕਰਦੇ ਆ। ਹੈਂ, ਇਹ ਤਾਂ ਬੁਲਾਇਆ ਤਾ
ਹੂੰ ਤੁਸੀਂ ਡਾਕਟਰ ਲੈ ਕੇ ਆਉਣਾ, ਤੁਸੀਂ ਤਾਂ ਕੁਲਫੀਆਂ ਚੱਕ ਲਈ, ਜਿਹਦਾ ਸਬੂਤ ਤੁਸੀਂ ਖੁਦ ਦੇਖ ਸਕਦੇ।
ਡਾਕਟਰ ਲੈ ਕੇ ਆ। ਮੈਂ ਜੀ ਆ ਇਹ ਇਹ ਆ ਤੁਹਾਨੂੰ ਕੁਲਫੀ ਲੱਗਦੀ ਹੈ ਵੀ ਇਹ ਕੁਲਫੀ ਹੈ? ਇਹ ਦਾਗ ਲੱਗੇ ਹੋਏ ਆ ਜੀ ਕੁਲਫੀ ਦੇ ਨਹੀਂ, ਇਹ ਵੈਸੇ ਹੀ ਦਾਗ ਲੱਗ ਗਏ ਆ ਜੀ।
ਕੁਲਫੀ ਦੇ ਦਾਗ, ਕੁਲਫੀ ਦੇ, ਕੁਲਫੀ ਨਾ ਪ੍ਰੂਫ ਵੀ ਰੱਖਿਆ ਮੈਂ, ਦੇਖਿਆ ਵਾ ਖਾ ਕੇ ਬਾਹਰ ਹੁਣੇ ਸੁੱਟੇ ਖਾ ਕੇ ਅਸੀਂ ਨੇ।
ਦਿਖਾ ਲਿਆ, ਤੈਂ ਨਹੀਂ ਖਾਧੀਆਂ?
ਮੈਂ ਨਹੀਂ ਖਾਧੀ।
ਖਾਧੀ ਤੈਂ ਵੀ ਮੁੰਡਿਆ
ਵੀਰ ਖਾਧੀ ਆ? ਵੀਰ ਨੇ ਤਾਂ ਖਾ ਲਈ, ਖਾ ਲਈ ਉਹਨੇ ਤਾਂ।
ਖਾਧੀ ਨਾ, ਕਿਆ ਪਤਾ ਕਾਗਜ਼ ਇਹਦੀ ਸਿੱਟੇ ਆ।
ਮੈਂ ਨਹੀਂ ਖਾਧੀ ਹੈਗੀ।
ਐ ਮੈਨੂੰ ਨਾ ਨਾ ਇਕੱਲੇ ਨੂੰ ਬਦਨਾਮ ਕਰ।
ਵੀ ਮੌਸਮ ਚੇਂਜ ਹੁੰਦਾ ਹੈ, ਵੀ ਤੁਹਾਨੂੰ ਨਹੀਂ ਪਤਾ, ਸਾਨੂੰ ਪਤਾ ਵੀ ਮੌਸਮ ਚੇਂਜ ਹੁੰਦਾ, ਇਹੋ ਜਿਹੀਆਂ ਚੀਜ਼ਾਂ ਸਾਨੂੰ ਨਹੀਂ ਖਾਣੇ ਚਾਹੀਦੀਆਂ।
ਹਾਏ ਹਾਏ ਓ ਰੱਬਾ, ਇਹ ਜੀ ਤਾਂ ਘਰ ਵਾਲੀ ਰੱਬਾ ਸਭ ਨੂੰ ਦਈ ਜਿਹੜੀ ਦਸ ਦਸ ਰੁਪਏ ਵੀ ਬਚਾਉਂਦੀ ਹੋਵੇ।
ਹੂੰ, ਇਕੱਠੇ ਲਵਾਉਂਦੀ ਹੋਵੇ।
ਹੈਂ ਹਾਂ, ਵੀ ਇਹ ਫੇਰ ਤਾਂ ਇਹ ਹੋਵੇ ਇਕੱਠੇ ਹੀ ਜਾਂਦੇ ਸਾਡੇ ਪੈਸੇ ਜਿੱਥੇ ਵੀ ਜਾਂਦੇ ਆ ਅਸੀਂ, ਦਸਾਂ ਵੀਹਾਂ ਨੂੰ ਨਹੀਂ ਫਿਰ ਸਿਆਣਦੇ, ਫਿਰ ਤਾਂ ਅਸੀਂ ਸੌ 'ਚ ਗੱਲਾਂ ਹਜ਼ਾਰਾਂ 'ਚ ਗੱਲਾਂ ਕਰੀਦੀਆਂ।
ਹਾਂ।
ਜਦ ਅਸੀਂ ਬਿਮਾਰ ਠਮਾਰ ਹੋ ਜਾਂਦੇ ਆ ਫਿਰ ਅਸੀਂ ਲਵਾਉਂਦੇ ਆ।
ਮੈਂ ਹਾਂ,
ਉਹ ਅਸੀਂ ਮੂੰਹ ਨੂੰ ਪਾਬੰਦੀ ਰੱਖਦੇ ਆ, ਜਿੱਦਾਂ ਕਿ ਮੰਨ ਲਾ ਸਾਡੀ ਮੂੰਹ ਦੀ ਪਾਬੰਦੀ ਸੁਣ ਲੈ ਕਿਹੜੀ ਕਿਹੜੀ। ਗੋਲ ਗੱਪੇ ਅਸੀਂ ਖਾਣੇ ਨਹੀਂ, ਬਰਗਰ ਅਸੀਂ ਡੱਕਾ ਨਹੀਂ ਖਾਣਾ, ਪੀਜੇ ਵੀ ਨਹੀਂ ਖਾਣੇ ਅਸੀਂ, ਨਿਊਡਲ ਵੀ ਨਹੀਂ ਖਾਣੇ, ਮੈਗੀ ਵੀ ਨਹੀਂ ਖਾਣੀ, ਸਪਰਿੰਗ ਰੋਲ ਵੀ ਨਹੀਂ ਖਾਣੇ, ਤੁਹਾਡਾ ਮੋਮੋਸ ਵੀ ਨਹੀਂ ਖਾਣੇ,
ਮੋਮੋਸ ਵੀ ਨਹੀਂ ਖਾਣੇ।
ਉਹ ਤਾਂ ਬਿਲਕੁਲ ਨਹੀਂ ਕਦੇ ਖਾਧੇ।
ਹੈ ਨਾ। ਪਰ ਇਹ ਜਿਹੜੀਆਂ ਚੀਜ਼ਾਂ ਅਸੀਂ ਬੰਦ ਕਰਤੀਆਂ, ਇਹ ਅਸੀਂ ਜ਼ਰੂਰ ਖਾਂਦੇ ਹਾਂ, ਹੈ ਨਾ।
ਹੂੰ। ਬੋਲੇ ਬੋਲੇ ਬੋਲੇ।
ਦੇਖਿਓ ਜੀ, ਦੇਖਿਓ ਦੇਖਿਓ ਝੂਠ ਝੂਠ ਚਰਨਜੀਤ ਦਾ।
ਨਹੀਂ ਨਹੀਂ ਖਾਧੇ ਮੋਮੋਸ ਤਾਂ ਮੈਂ ਕੋਈ ਟੇਸਟ ਵੀ ਨਹੀਂ ਦੇਖਿਆ।
ਜਸਮੀਨ ਇੱਕ ਦਿਨ ਆਈ, ਪਤਾ ਹੀ ਨਹੀਂ ਲੱਗਣ ਦਿੱਤਾ ਮੈਨੂੰ ਤਾਂ ਇਹਨੇ ਮੇਰਾ ਵੀ ਚੱਕ ਕੇ ਖਾ ਗਈ ਹੈਂ।
ਨਾ।
ਤੇ ਗੋਲ ਗੱਪੇ, ਗੋਲ ਗੱਪੇ ਦਾ ਨੇਰੀ ਆ।
ਹਾਂ, ਇੱਕ ਉਹ ਗੋਲ ਗੱਪੇ ਹੀ ਮਨਿੰਦਰ ਡੈਡੀ ਨਾ ਜਦ ਇੱਥੇ ਬਾਜ਼ਾਰ ਵਿੱਚ ਜਾਂਦੇ ਆ, ਭਾਈ ਰੇਹੜੀ ਲਾਉਂਦਾ, ਇਹ ਕਹਿੰਦਾ ਪਹਿਲਾਂ ਮੇਰੇ ਘਰ ਲਾ ਕੇ ਆ ਘੰਟਾ ਦੋ ਘੰਟੇ, ਜੇ ਘਰ ਦੇ ਰੱਜ ਗਏ ਫਿਰ ਤੂੰ ਇੱਥੇ ਆ ਕੇ ਲਾ ਲਈ।
ਲੈ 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 ਲੈ,
ਉਹ ਹੁਣੇ ਗਿਆ ਭਾਈ ਜੀ, ਤੁਹਾਨੂੰ ਮੈਂ ਦਿਖਾਉਣਾ ਭੁੱਲ ਗਈ।
ਐ ਨਾ ਕਹਿ ਵੀ ਹੁਣੇ ਜੀ ਐ ਕੱਲਿਓ।
ਹਾਂ। ਪਹਿਲੀ ਗੱਲ ਤਾਂ ਮੈਨੂੰ ਤਾਂ ਗੋਲ ਗੱਪੇ ਪਸੰਦ ਨੀ। ਜਿਹੜੀ ਚੀਜ਼ ਤੁਹਾਡੇ ਤੋਂ ਮੈਂ ਮੰਗਾਈ ਤੀ, ਤੁਸੀਂ ਹੁਣ ਉਹ ਲੈ ਕੇ ਨਹੀਂ ਆਏ। ਦੱਸੋ ਵੀ ਮੈਂ ਤੁਹਾਡੇ ਬਰਫੀ ਮੰਗਾਈ, ਤੁਸੀਂ ਲੈ ਕੇ ਆਏ ਆ?
ਹੋ ਹਾਏ ਓ ਰੱਬਾ, ਓ ਰੱਬਾ, ਓ ਰੱਬਾ, ਨੇੜੇ ਹੋ ਕੇ ਸੁਣ ਲਾ ਮੇਰੀ, ਉਹ ਮੇਰੀ ਰੱਬ ਸੁਣਦਾ ਕਾਤੇ ਨਹੀਂ।
ਬਰਫੀ ਮੰਗਾਈ ਤੀ ਨਾ? ਨਹੀਂ, ਬਰਫੀ ਮੰਗਾਈ ਤੀ ਨਾ।
ਉਹ ਤੂੰ ਇੰਨਾ ਝੂਠ ਕਾਤੇ ਬੋਲਦੀ ਆ?
ਵੀਰ, ਆਪਣੇ ਇੱਕ ਟੁਕੜਾ ਮੇਰੇ ਖਾਧਾ ਦੋਨਾਂ ਨੇ ਅੱਧਾ ਅੱਧਾ, ਝੂਠ ਨਹੀਂ।
ਨਹੀਂ, ਮੈਂ ਮੈਂ ਉਹ ਤਾਂ ਨਹੀਂ ਗੱਲ ਕਰੀ, ਮੈਂ ਗੱਲ ਤੇਰੇ ਨਾਲ ਇਹ ਕਰੀ ਵੀ ਤੂੰ ਐ ਨਾ ਨਾ ਕਿ ਮੈਂ ਗੋਲ ਗੱਪੇ ਖਾਂਦੀ ਹੋਣੀ।
ਹੂੰ। ਤੁਹਾਨੂੰ ਸੁਣਿਆ ਮੈਨੂੰ ਤਾਂ ਕੁਲਫੀਆਂ ਆਉਣੀਆਂ ਹੈ।
ਹਾਂ, ਜਦ ਤੱਕ ਕਹਿ ਨਾ ਗਰਮੀ ਇੰਨੀ ਆ, ਮੈਂ ਕੁਲਫੀ ਖਾਣੀ, ਮੈਂ ਲਿਆਇਆ।
ਕੁਲਫੀ ਦੀ ਤਾਂ ਗੱਲੇ ਨਹੀਂ ਕਰੀ ਕਿਸੇ ਨੇ।
ਹੋਰ ਕਿਆ ਕਰੀਆ?
ਨਾ, ਬਰਫੀ ਦੀ ਗੱਲ ਕਰ।
ਅਸੀਂ ਤਾਂ ਬਰਫੀ ਕਿਹਾ ਸੀ।
ਹਾਂ, ਮੇਰਾ ਭਾਈ ਗਵਾਹ ਏ।
ਅੱਛਾ ਖੜ ਜਾ, ਤੂੰ ਨਾ ਬੋਲੀ ਚਰਨਜੀਤ, ਤੂੰ ਜ਼ਿਆਦਾ ਟੋਬੇ ਦਾ ਗਵਾਹ ਡੱਡੂ। ਦੱਸ ਕਿਹੜੀ ਖਾਦੀ ਕਿਹਾ ਤਾ ਇਹਨੇ?
ਹੂੰ, ਮੈਨੂੰ ਐ ਬਰਫੀ ਸੁਣਿਆ, ਕਹਿੰਦੇ ਬਰਫੀ ਨੂੰ ਕਹਿ।
ਦੱਸ। ਬਰਫੀ ਨੂੰ ਨਹੀਂ ਨੇ ਕਿਹਾ ਇਹਨੇ, ਲੱਡੂਆਂ ਨੂੰ ਕਿਹਾ, ਉਹਦੇ ਖੋਪੇ ਨਾਰੀਅਲ ਜਦੇ ਹੁੰਦੇ ਆ।
ਹਾਂਜੀ।
ਕੋਈ ਬਰਫੀ ਹੁੰਦੀ ਆ ਉਹ ਵੀ ਤਾਂ
ਹੈਂ ਲੈ, ਅੱਛਾ ਚਲੋ ਠੀਕ ਹੈ ਜੀ।
ਬਰਫੀ ਹੁੰਦੀ ਆ।
ਜੇ ਉਹ ਗੋਲ ਗੋਲ ਕਰਤੇ ਤਾਂ ਉਹ ਬਰਫੀ ਹੋ ਜਾਂਦੀ, ਇਹਨੂੰ ਚੌਰਸ ਕੱਟਦੇ ਤਾਂ ਵੀ ਬਰਫੀ ਹੁੰਦੀ ਹੈ ਨਾ।
ਹਾਂਜੀ।
ਆ ਫਿਰ ਤੁਹਾਨੂੰ ਕਿਆ ਸੁਣਿਆ ਕੁਲਫੀ?
ਦੋ ਮੇਲ ਦੀ ਬਰਫੀ ਹੁੰਦੀ ਹੈ ਜੀ। ਠੀਕ ਆ।
ਤੁਹਾਨੂੰ ਸੁਣਿਆ ਠੰਡੀ ਬਰਫੀ। ਜੇ ਨਹੀਂ ਵੀ ਮਰੀਜ਼ ਨੂੰ ਬਿਮਾਰ ਕਰਨਾ ਤੁਸੀਂ ਤਾਂ ਉਹ ਵੀ ਕਰਨੇ ਵਾਲੀ ਚੀਜ਼ ਚੱਕ ਕੇ।
ਹਾਂ, ਇਹ ਮੈਨੂੰ ਐਂ ਦੱਸ ਵੀ ਜਿਹੜੀ ਚੀਜ਼ ਦਾ ਤੇਰਾ ਮਨ ਕਰਦਾ ਤੂੰ ਮੂੰਹ ਅੱਡ ਕੇ ਮੰਗਾ ਲੈਂਦੀ ਆ। ਹੁਣ ਸਾਡੀ ਚੀਜ਼ ਦਾ ਹੱਕ ਬਣਦਾ, ਸਾਡਾ ਜੀ ਕਰਦਾ ਅਸੀਂ ਖਾ ਲਈ, ਤੇਰਾ ਨਹੀਂ ਜੀ ਕਰਦਾ ਤੂੰ ਫਰਿੱਜ 'ਚ ਰੱਖ।
ਫਿਰ ਤੁਸੀਂ ਆਏ ਨਹੀਂ, ਤੁਸੀਂ ਵੀਡੀਓ 'ਚ ਨਹੀਂ, ਬਦਨਾਮ ਨਾ ਨਾ ਕਰੋ। ਤੁਸੀਂ ਵੀਡੀਓ 'ਚ ਕਹੋ ਨਾ ਵੀ ਮੇਰਾ ਦਿਲ ਕਰਦਾ ਸੀ ਕੱਪੜੇ ਲਵੇੜਨੇ ਨੂੰ ਖਾਣ ਨੂੰ, ਮੈਂ ਕੱਪੜੇ ਵੀ ਲਵੇੜ ਲਏ, ਮੈਂ ਖਾ ਵੀ ਲਿੱਤੀ।
ਅੱਛਾ ਐ ਕਰ, ਮਨਿੰਦਰ ਸਿੰਘ ਉਰੇ ਆਓ, ਆ ਰੱਖ ਕੇ ਆ ਜੀ, ਉਰੇ ਆ, ਉਰੇ ਆ, ਪਹਿਲਾਂ ਇਹਨੂੰ ਪਾ ਦੇ ਥੋੜਾ ਜਿਹਾ।
ਮਨਿੰਦਰ ਦਾ ਸਮੋਸੇ ਨੂੰ ਜੀ ਕਰਦਾ, ਸਮੋਸਾ ਖਾਣ ਲੱਗਿਆ ਆਪਣਾ।
ਪਾ ਦੇ, ਛੱਡ ਦੇ, ਆ ਛੱਡ ਦੇ, ਆਹੀ ਛੱਡ ਦੇ, ਛੱਡ ਦੇ ਇਹਨੂੰ, ਖਾ ਲੈਣ ਦੇ ਵਿਚਾਰੀ ਨੂੰ ਜੇ ਖਾਂਦੀ ਆ।
ਰੋਟੀ ਖਾਣੀ ਨਹੀਂ, ਉਹ ਵੀ ਚਾਟ ਤੇ ਲੱਗੀ ਹੋਈ ਹੈ।
ਖੜ ਜਾ ਹੁਣ, ਬੋਲੀ ਨਾ, ਪਹਿਲਾਂ ਖਾ ਲਾ ਇਹਨੂੰ, ਖਾ ਲਾ ਪਹਿਲਾਂ ਇਹਨੂੰ। ਜਿਹੜੀਆਂ ਤਾਂ ਆਪਣੀ ਗੱਲ ਚੱਲਦੀ ਆ ਕੁਲਫੀ ਦੀ, ਝੂਠ ਨਾ ਬੋਲੀ, ਪਹਿਲਾਂ ਸਤਿ ਸ੍ਰੀ ਅਕਾਲ ਜ਼ਰੂਰ ਬੋਲਦੀ।
ਹਾਂਜੀ। ਹੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕੁਲਫੀਆਂ ਨੂੰ ਮੇਰਾ ਜਿਹੜਾ ਮੋਟਰਸਾਈਕਲ ਮਾਣੇ ਮਾਜਰੇ ਤੇ ਆ ਰਿਹਾ ਤੇ ਇੱਧਰ ਡਿਊਟੀ ਪਰ ਨੂੰ,
ਹਾਂਜੀ।
ਹੂੰ, ਕਿਹਨੇ ਰੋਕਿਆ?
ਕਿਹਨੇ ਰਕਵਾਇਆ, ਕਿਆ ਕਿਹਾ ਤੈਂ?
ਮੈਂ ਕਿਹਾ ਆਈਸਕ੍ਰੀਮ ਲੈ ਲਓ, ਸਾਰੇ ਜਾਣੇ ਖਾ ਲੂੰਗੇ।
ਤੇਰੀ ਮੰਮੀ ਪਤਾ ਕਿਆ ਕਹਿੰਦੀ ਆ ਵੀ ਮਨਿੰਦਰ ਨੇ ਨਹੀਂ ਕਿਹਾ ਹੋਣਾ, ਤੁਸੀਂ
ਹਾਂਜੀ।
ਨਹੀਂ ਮਨਿੰਦਰ, ਤੇਰੇ ਪਾਪਾ ਨੇ ਐ ਨਹੀਂ ਤੈਨੂੰ ਤੈਨੂੰ ਐ ਨਹੀਂ ਕਿਹਾ ਪਾਪਾ ਨੇ?
ਜ਼ਰੂਰ ਰੋਕਿਆ। ਮੈਨੂੰ ਐ ਦੱਸ ਵੀ ਮੈਂ ਮੈਂ ਤੈਨੂੰ ਕਿਹਾ ਤਾਂ ਵੀ ਖਾ ਲਾ।
ਨਹੀਂ, ਤੇਰੇ ਪਾਪਾ ਨੇ ਐ ਨਹੀਂ ਕਿਹਾ ਵੀ ਤੇਰੀ ਮੰਮਾ ਨੇ ਬਰਫੀ ਮੰਗਾਈ ਦੀ ਪੁੱਤ, ਆਪਾਂ ਬਰਫੀ ਲੈ ਚੱਲਦੇ ਆ?
ਮੈਂ ਮੈਂ ਤਾਂ ਸਕੂਲ ਦਾ।
ਨਹੀਂ, ਜਦ ਤੂੰ ਤੂੰ ਫਿਰ
ਹਾਂ, ਤੂੰ ਸਕੂਲ ਤਾਂ ਤੈਨੂੰ ਕਿਵੇਂ ਪਤਾ ਲੱਗੂਗਾ? ਮੈਨੂੰ ਕਾ ਝੂਠ ਕਾਹਦੇ ਪਾਉਂਦੇ ਆ? ਆ ਦੇਖ ਲੈ, ਉੱਪਰ ਦੀ ਫੜਦੀ ਹੈ ਨਾ ਤੇਰੀ ਮੰਮੀ, ਉੱਪਰ ਦੀ ਫੜਦੀ ਆ।
ਨਹੀਂ, ਗੱਲ ਤਾਂ ਸੁਣ। ਉਹ ਮੈਂ ਉੱਪਰ ਤੇ ਨਹੀਂ, ਜਦ ਤੇਰੇ ਪਾਪਾ ਨੇ ਮੋਟਰਸਾਈਕਲ ਰੋਕਿਆ ਸੀ ਤੇਰੇ ਪਾਪਾ ਨੇ ਉੱਥੇ ਕੁਲਫੀ ਵਾਲੇ ਕੋਲ, ਜਦ ਤੂੰ ਕਿਹਾ ਵੀ ਪਾਪਾ ਕੁਲਫੀ ਲੈ ਜਾ, ਤੇਰੇ ਪਾਪਾ ਨੇ ਐ ਨਹੀਂ ਕਿਹਾ ਵੀ ਤੇਰੀ ਮੰਮਾ ਨੇ ਤਾਂ ਭਾਈ ਬਰਫੀ ਮੰਗਾਈ ਆ, ਵੀ ਕੁਲਫੀ
ਕਦ? ਹੂੰ।
ਨਹੀਂ ਕਿਹਾ, ਨਹੀਂ ਕਿਹਾ, ਮੈਂ ਨਹੀਂ ਕਿਹਾ।
ਕੈਂਸਲ ਕਰੋ, ਵੀ ਇਹ ਮੌਸਮ ਬਦਲਦਾ ਖਰਾਬ ਕਰਦੀ ਆ।
ਮੈਂ ਮੈਂ ਕਹਤੇ ਜੀ ਕਹਾ ਮੈਂ ਮਨਿੰਦਰ ਨੂੰ ਕਿਹਾ, ਮਨਿੰਦਰ ਨੂੰ ਪਤਾ ਹੀ ਨਹੀਂ ਜਲਦੀ ਇਸ ਗੱਲ ਦਾ ਵੀ ਤੈਂ ਬਰਫੀ ਮੰਗਾਈ ਆ ਕਿ ਨਹੀਂ ਮੰਗਾਈ। ਮੈਂ ਕਿਉਂ ਕਹਾਂ?
ਤੋਤੇ ਤਾਂ ਤੋਤੇ ਤਾਂ ਮੰਗਾਈ।
ਜੇ ਮੇਰੇ ਤੇ ਮੰਗਾਈ ਤੀ, ਜ਼ਰੂਰੀ ਤਾਂ ਨਹੀਂ ਵੀ ਜੇ ਨਹੀਂ ਆਈ ਤਾਂ ਕਿਸੇ ਚੀਜ਼ ਦੀ ਹਾਜ਼ਮ ਵੀ ਕਰਨਾ ਸਿੱਖ ਲਓ। ਕਿਸੇ ਟਾਈਮ ਰੋਟੀ ਨਹੀਂ ਕਿਸੇ ਇਹ ਦਸ ਰੁਪਏ ਦਸ ਰੁਪਏ ਦੀਆਂ ਸਾਰੇ।
ਕੁਲਫੀਆਂ ਕਾਤੇ?
ਉਹ ਜਿਹੜੇ ਬਾਬਾ ਆਪਾਂ ਡੱਬੀ 'ਚ ਪੈਂਦੇ ਨੀ ਹੁੰਦੇ,
ਹੁਣ ਮੈਨੂੰ ਮੈਨੂੰ
ਹਾਂ, ਪੰਜ ਰੁਪਏ, ਪੰਜ ਰੁਪਏ ਤੁਹਾਡੇ ਬਚਦੇ ਨੀ, ਤੁਹਾਡੇ ਹਾਜ਼ਮ ਨਹੀਂ ਆਉਂਦੇ।
ਡੱਬ ਜਿਹੜੇ ਡੱਬੀ 'ਚ ਨਹੀਂ ਪੈਂਦੇ ਹੁੰਦੇ ਆਈਸਕ੍ਰੀਮ ਜੋ ਪੈਕ ਕਰ ਦਿੰਦੇ ਆ, ਉੱਪਰ ਢੱਕਣ ਲਾ ਦਿੰਦੇ ਆ, ਉਹ ਵਾਲੀ ਮੰਗਦੀ ਆ ਉਹ।
ਦਸ ਦਸ ਰੁਪਏ ਵਾਲੀ।
ਹਾਂ।
ਅੱਛਾ, ਤੇ ਹਾਂ ਬਈ, ਤੇਰੀ ਭੈਣ ਦਾ ਜੀ ਕਰਦਾ ਜੇ ਬਰਫੀ ਖਾਣ ਨੂੰ ਤਾਂ ਤੇਰਾ ਵੀ ਤਾਂ ਹੱਕ ਬਣਦਾ, ਚੱਲ ਮੈਂ ਹੀ ਖਿਲਾ ਦੇਵਾਂ।
ਇਹਨੂੰ ਦੁਕਾਨ ਦਾ ਹੀ ਨਹੀਂ ਪਤਾ, ਤਾਂ ਮੈਨੂੰ ਕਦਾ ਪੁੱਛਦਾ ਭੈਣ ਦੁਕਾਨ ਕਿੱਧਰ ਆ?
ਮੈਨੂੰ ਪਤਾ ਪਾਪਾ।
ਪਤਾ ਇਹਨੂੰ, ਮਨਿੰਦਰ ਨੂੰ ਪਤਾ।
ਮਹਿੰਦਰ, ਉਹ ਜਾਈ ਮਾੜੀ ਪਲੇਟ ਵਿੱਚ ਕਰ।
ਪੈਟਰੋਲ ਕੋਲ ਆ ਉਹ।
ਉਹ ਪੈਟਰੋਲ ਪੰਪ
ਪੈਟਰੋਲ
ਉਹ ਪੰਪ ਕੋਲ।
ਦੇ ਕੋਲ ਉਹ ਥੋੜੀ ਖਾਣੀ ਤੇਰੀ ਮੰਮੀ ਨੇ, ਬੜੀ ਤੂੰ ਛੋਟੇ ਛੋਟੇ ਲੱਡੂ ਜਿਹੇ ਲੈ ਕੇ ਆਉਂਦਾ ਦਸ ਦਸ ਰੁਪਈਏ ਵਾਲੇ।
ਹਾਂਜੀ। ਉਹ ਲਾਲ ਲੱਡੂ।
ਉਹ ਨਹੀਂ ਆ, ਚਿੱਟੇ ਚਿੱਟੇ ਛੋਟੇ ਛੋਟੇ ਜਿਹੇ ਚਾਚਾ ਦੀ ਦੁਕਾਨ ਤੇ।
ਆਹੋ ਚਿੱਟੇ ਜਿਹੇ।
ਖੋਪੇ ਵਾਲੇ, ਖੋਪੇ ਵਾਲੇ।
ਹਾਂ, ਖੋਪੇ ਵਾਲੇ, ਹਾਂ।
ਅੱਛਾ, ਉਹ ਚਰਚ ਤੇ ਮਿਲਦੇ ਆ।
ਉਹ ਕਹਿੰਦੀ ਆ ਖਾਣ ਨੂੰ ਇਹ। ਉਹ
ਅੱਛਾ ਜੀ।
ਚਰਚ ਨਹੀਂ ਮਿਲਦੀ, ਚਰਚ ਤੋਂ ਨਾ ਕਹਿ, ਚਰਚ ਵਾਲੀ ਦੁਕਾਨ ਖੋਲੀ ਉਹਨਾਂ
ਗਰਮ ਨਹੀਂ ਹੈਗੇ, ਉਹ ਗਰਮ ਆ, ਉਹ ਗਰਮ ਆ।
ਉਹ ਥੋੜੇ ਬਹੁਤੇ ਉਹ ਚ ਕੁਛ ਫਿਰ ਉਹ ਉਹ ਚ ਬਸ ਮਾੜੀਆਂ ਚੀਜ਼ਾਂ ਪੈਂਦੀਆਂ।
ਚਰਚ ਵਾਲਿਆਂ ਨੇ।
ਹਾਂ, ਮਾੜੀਆਂ ਪੈਂਦੀਆਂ ਨਾ।
ਜਦ ਇਹ ਖਾਂਦੇ ਰਹੇ ਚੰਗੀ।
ਮੱਛੀਆਂ।
ਉਹ
ਮੱਛੀਆਂ ਪੈਂਦੀਆਂ ਉਹ 'ਚ, ਚਿਕਨ।
ਉਹ ਜਗ੍ਹਾ ਇਹਨੂੰ ਬੰਦ ਆ ਨਾ, ਹਾਂ ਇਹਨੂੰ ਬੰਦ ਆ।
ਹਾਂ।
ਸੁਣ ਲਾ ਮੁੰਡਾ ਕਿਆ ਕਹਿੰਦਾ, ਮੁੰਡੇ ਤੇ ਅਕਲ ਸਿੱਖ ਲੋ, ਸਮਝ ਗਿਆ ਆ?
ਹੂੰ।
ਚਲੋ ਹੋਰ ਦੱਸ ਵੀ ਮੁੰਡਿਆ, ਤੂੰ ਕਿਵੇਂ ਆ?
ਠੀਕ ਹੈ ਜੀ।
ਠੀਕ ਠਾਕ ਆ?
ਹਾਂਜੀ।
ਹੋਰ ਕੰਮ ਕਾਰ ਕਿਵੇਂ ਤੇਰਾ?
ਕੰਮ ਕਾਰ ਲੱਗਣਾ ਜੀ ਹਜੇ ਤਾਂ।
ਲੱਕੜ ਹਜੇ?
ਹਾਂਜੀ।
ਅੱਛਾ, ਉਮਰ ਕਿੰਨੀ ਹੋ ਗਈ ਤੇਰੀ?
ਮੇਰੀ ਸਤਾਰਾਂ ਸਾਲ ਜੀ।
ਚੱਲ ਹਲੇ ਤਾਂ ਖੇਲਣ ਉਮਰ ਦੀ ਆ। ਡੈਡੀ ਠੀਕ ਆ?
ਹਾਂਜੀ।
ਸਰ ਕਿੰਨੇ ਦਿਨ ਰਹਿ ਗਏ ਨਰਾਤਿਆਂ ਨੂੰ? ਆ ਦਿਖਾਈ ਦਿਖਾਈ ਚੱਕੀ ਉੱਪਰ ਨੂੰ, ਮੈਨੂੰ ਲੱਗਦਾ ਫੋ ਇਹ ਕਿਆ ਬਾਤ ਹੈ।
ਬੁੱਧਵਾਰ ਨੂੰ। ਅੱਜ ਨਹੀਂ ਹੈਗਾ, ਅੱਜ ਤੀਹ ਤਰੀਕ ਆ, ਸਤਾਈ ਤਰੀਕ ਦਾ ਅੱਜ ਹੋਇਆ ਨਹੀਂ ਹੈਗਾ।
ਅੱਛਾ, ਮੈਂ ਤਾਂ ਖੁਸ਼ ਹੀ ਹੋ ਗਿਆ ਤਾਂ।
ਸੋ ਬੁੱਧਵਾਰ, ਅਹ ਵੀਰਵਾਰ ਨੂੰ ਪਹਿਲਾਂ ਨਾ,
ਪਹਿਲਾ ਨਰਾਤਾ ਵੀਰਵਾਰ ਦਾ, ਸਰਾਧ ਸ਼ੁੱਕਰਵਾਰ ਦਾ ਪਹਿਲਾ।
ਬੁੱਧਵਾਰ ਨੂੰ ਖਤਮ ਸਰਾਧ। ਹੂੰ।
ਸਰਾਧ ਤਾਂ ਹੁਣ ਚੱਲ ਰਿਹਾ।
ਸਰਾਧ ਖਤਮ ਹੋਣੇ ਬੁੱਧਵਾਰ ਨੂੰ।
ਹਾਂ, ਨਰਾਤਾ ਪਹਿਲਾ ਸ਼ੁੱਕਰਵਾਰ ਨੂੰ।
ਹਾਂ, ਕਹਿੰਦੇ ਸਰਾਧ ਦੁਬਾਰਾ ਸਰਾਧ ਸ਼ੁਰੂ ਕਰਤੇ।
ਉਹ ਚੱਲ ਖਾਧੀ ਪੀਤੀ ਹੋ ਜਾਂਦਾ ਹੈ।
ਕੁਲ ਕੁਲਫੀ ਖਾ ਕੇ ਜੀ ਜ਼ਿਆਦਾ ਚੜ ਗਈ ਕੁਲਫੀ।
ਨਹੀਂ, ਠੰਡਾ ਹੋ ਗਿਆ ਥੋੜਾ, ਓਹੋ
ਕਸੂਰ ਨਹੀਂ ਤੁਹਾਡਾ ਜੀ, ਕਸੂਰ ਨਹੀਂ ਤੁਹਾਡਾ।
ਸਰੀਰ ਅੰਦਰੋਂ ਠੰਡਾ ਹੋ ਗਿਆ।
ਠੰਡਾ ਹੋ ਗਿਆ ਦਿਮਾਗ ਮਾੜਾ ਜਿਹਾ। ਉਹ ਜਿਹੜੀ ਸੋਚਣ ਸ਼ਕਤੀ ਆ ਨਾ, ਉਹ ਪਰ ਜੰਮ ਗਈ ਸੀ।
ਮਹਿੰਗੀ ਨਾ ਖਾਇਓ ਹੁਣ ਦਾਲ, ਮਹਿੰਗੀ ਨਾ ਖਾਇਓ, ਤੁਹਾਨੂੰ ਦਸ ਰੁਪਏ ਵਾਲੀ ਉਹ ਚੜ ਗਈ, ਜੇ ਮਹਿੰਗੀ ਵੀ ਲਿਆਉਂਦੀ ਫਿਰ ਕੀ ਕਰੂ?
ਚੱਲ ਕੋਈ ਨਹੀਂ। ਪਹਿਲਾ ਸਰਾਧ ਹੈ ਜਿਹੜਾ ਨਰਾਤਾ ਹੈ, ਉਹ
ਫੇਰ ਕਹੀ ਜਾਂਦੇ
ਸਰਾਧ
ਸ਼ੁੱਕਰਵਾਰ ਨੂੰ ਆ ਨਾ, ਸ਼ੁੱਕਰਵਾਰ ਨੂੰ ਆ ਨਾ।
ਸਰਾਧ ਨਹੀਂ, ਨਰਾਤਾ।
ਨਰਾਤੇ ਦੀ ਗੱਲ ਕਰਦਾ, ਪਹਿਲੇ ਪਹਿਲਾ ਨਾ ਵੀਰਵਾਰ ਨੂੰ ਆ।
ਹਾਂ, ਵੀਰਵਾਰ ਨੂੰ, ਵੀਰਵਾਰ। ਹਾਂ,
ਇਹ ਆਏ ਕਿੰਨੇ ਆ ਸਰਾਧ?
ਪੰਦਰਾਂ ਹੁੰਦੇ ਨੇ।
ਐਤਕੀ ਚੌਦਾਂ ਆਏ ਆ।
ਪਤਾ ਨਹੀਂ ਬਈ, ਇੰਨਾ ਨਹੀਂ ਮੈਨੂੰ ਪਤਾ।
ਕਹਿੰਦੇ ਘਟਣੇ ਚੰਗੇ ਹੁੰਨੇ ਆ,
ਐਤਕੀ ਚੌਦਾਂ ਨੇ,
ਹਾਂ, ਵਧਣੇ ਮਾੜੇ।
ਵਧਣੇ ਮਾੜੇ ਹੁੰਨੇ ਆ। ਵੀ ਐਤਕੀ ਘਟ ਕੇ ਆਏ ਕਿ ਵੱਧ ਕੇ ਆਏ ਆ?
ਚੌਦਾਂ ਨੇ
ਹਾਂ, ਤੁਸੀਂ ਵਧਾਈ ਜਾਂਦੇ ਆ ਨਾ, ਦੋ ਵਧਾਤੇ ਤੁਸੀਂ ਤਾਂ, ਸ਼ੁੱਕਰਵਾਰ ਦਾ ਫੇਰ ਸਰਾਧ ਕਰਤਾ।
ਕਿਵੇਂ ਸ਼ੋ? ਚੱਲ ਕੋਈ ਨਹੀਂ, ਉਹ ਛੱਡ, ਜਿਹੜੀ ਸੀਰੀਅਸ ਗੱਲ ਆ ਹਨਾ।
ਹਾਂ। ਹੂੰ ਐਤਕੀ ਘੱਟ ਕੇ ਆਇਆ ਇੱਕ, ਵਧੀਆ ਘੱਟ ਕੇ ਆਇਆ ਤੇ ਬੁੱਧਵਾਰ ਨੂੰ ਖਤਮ।
ਚਾਹੀਦਾ ਵੀ ਆ, ਚਾਹੀਦਾ। ਮੌਸਮ 'ਚ ਵੀ ਫਰਕ ਪੈਣ ਲੱਗ ਗਿਆ ਹਨਾ।
ਹਾਂ, ਆਹ ਹਵਾ ਨੇ ਠੰਡ ਕਰ ਦੇਣੀ ਹੁਣ। ਉਹ ਤਾਂ ਸਵੇਰੇ ਤੇ ਸ਼ਾਮ ਦਾ ਫਰਕ ਆ।
ਇੱਕ ਵੀਰ ਭੈਣ ਭਾਈ ਨੇ ਮੈਨੂੰ ਕਮੈਂਟ ਮਾਰਿਆ ਕੈਨੇਡਾ ਤੋਂ, ਕਹਿੰਦਾ ਵੀਰੇ ਸਾਡੇ ਕੈਨੇਡਾ ਦੇ ਵਿੱਚ ਜਿਹੜੀਆਂ ਤੁਸੀਂ ਦੋ ਮੂੰਹਾਂ ਚਿੜੀਆਂ ਦੀਆਂ ਗੱਲਾਂ ਕਰਦੇ ਆ, ਉਹ ਸਾਡੇ ਇੱਧਰ ਪਾਈਆਂ ਜਾਂਦੀਆਂ।
ਹੂੰ ਹੂੰ
ਵੀਰੇ ਸਾਨੂੰ ਨਹੀਂ ਪਤਾ ਤਾਂ ਮਜ਼ਾਕ ਕਰਿਆ ਕਿ ਸੱਚੀ ਕਰ ਦੱਸਿਆ ਵੀ ਸੱਚੀ ਹੁੰਨੀ ਹੈ, ਤਾਂ ਸਾਨੂੰ ਆਪਣੇ ਕਮੈਂਟ ਜ਼ਰੂਰ ਦੱਸੀ, ਮਜ਼ਾਕ ਕਰਦਾ ਕਿ ਸੱਚ ਦੱਸਦਾ।
ਕੋਈ ਨਾ,
ਚਰਨਜੀਤ ਕੌਰ ਨੇ ਤਾਂ ਮੈਨੂੰ ਜੀਣਾ ਹਰਾਮ ਕਰਿਆ ਹੈ ਕੱਲ੍ਹ ਦੀ ਨੇ, ਜਦੋਂ ਦਿੱਤਾ ਤੁਸੀਂ ਮੈਨੂੰ ਇਹ ਕਮੈਂਟ ਮਾਰਿਆ ਵੀ ਦੋ ਮੂੰਹੀਆਂ ਚਿੜੀਆਂ ਹੁੰਦੀਆਂ, ਦੇਖਿਆ ਹੋ ਗਈ ਨਾ ਥੋੜੀ ਬੇਇੱਜ਼ਤੀ।
ਮੇਰੀ ਗੱਲ ਸੁਣ, ਭੈਣ ਭਾਈ ਮਜ਼ਾਕ ਕਰਦੇ।
ਸੱਚੀ ਦੱਸੀ ਵੀਰੇ, ਹੁੰਦੀਆਂ ਕਿ ਉਵੇਂ ਬਸ ਝੂਠੇ ਬੋਲੀ ਜਾਂਦੇ?
ਨਹੀਂ, ਬਾਹਰਲੇ ਬਾਹਰਲੀ ਚੀਜ਼ਾਂ 'ਚ ਬਹੁਤ ਫਰਕ ਆ, ਹੈਗਾ ਨਾ।
ਹਾਂ ਹਾਂ, ਸਰਚ ਮਾਰ ਕੇ ਦੇਖੀ ਆਪਾਂ, ਦੋ ਮੂੰਹੀ ਚਿੜੀ।
ਦੇਖ
ਹੇ ਗੂਗਲ, ਦੋ ਮੂੰਹੀ ਚਿੜੀ ਬਤਾਓ ਕਹਾਂ
ਦੋ ਮੀਲ ਚਿੜੀ।
ਕਿਹੜੇ ਦੇਸ਼ 'ਚ ਪਾਈ ਜਾਂਦੀ।
ਪਾਈ ਜਾਤੀ ਹੈ? ਇਹਨੇ ਕਹਿਣਾ ਖੇੜੀ ਮੇ ਪਾਈ ਜਾਤੀ ਹੈ।
ਕੋਈ ਨਾ, ਹੁਣ ਤਾਂ ਸਭ ਪਾਸੇ ਹੀ, ਜਿੱਧਰ ਜਿਹਦੇ ਭਰੋਟੇ ਲੱਗਦੇ ਸਾਰੇ ਪਾਸੇ ਆ। ਇਹੋ ਜੇ ਕੋਈ ਕਮੀ ਆ ਤਾਂ ਖੇੜੀ 'ਚ ਆ, ਜੇ ਕੋਈ ਗੁਣ ਆ ਤਾਂ ਮਾੜੇ ਮਾਜਰੇ 'ਚ ਆ। ਹੈ ਇਹ ਗੱਲ ਦੇਖੋ ਤੁਸੀਂ ਕਿੱਥੇ ਮਾਰਦੇ।
ਇਹ ਉੱਧਰ ਤੇ ਆਈ ਹੋਈ ਆ, ਉੱਧਰ ਤੇ ਉੜ ਕੇ ਆਈ ਆ, ਇਹ ਉੱਧਰ ਤੇ ਉੜ ਕੇ ਆਈ ਆ।
ਕੋਈ ਨਾ। ਆਹੋ, ਤਾਂ ਹੀ ਕਹਿੰਦੇ ਜੇ ਤਾਂ ਕੋਈ ਗੁਣ ਆ ਤਾਂ ਸਹੁਰਿਆਂ 'ਚ ਆ, ਜੇ ਕੋਈ ਕਮੀ ਆ ਤਾਂ ਪੇਕਿਆਂ 'ਚ ਆ।
ਹਾਂ ਬਿਲਕੁਲ, ਅਣਗੁਣ ਜਿਹੜੇ ਚੰਗੇ ਗੁਣ ਹੁੰਦੇ ਆ ਉਹ ਪੇਕੇ ਨਹੀਂ ਸਹੁਰੇ ਤੇ ਮਿਲਦੇ ਹੁੰਦੇ ਆ।
ਹਾਂ, ਲੈ ਕਾਹਤੇ। ਹਾਂ ਹਾਂ, ਕੋਈ ਨਹੀਂ।
ਹੈ ਕਿਆ?
ਹਾਂ, ਨਹੀਂ ਨਹੀਂ, ਜਦ ਹੁਣ ਸਾਰੇ ਲਾਉਂਗੇ ਨਾ, ਜਿਨ੍ਹਾਂ ਜਿਨ੍ਹਾਂ ਦੇ ਪਿੰਡ ਭਰੋਟੇ ਲੱਗਦੇ, ਤੁਸੀਂ ਆਪਣੀ ਦੱਸਿਓ ਸਾਨੂੰ। ਅਸੀਂ ਤਾਂ ਹੁਣ ਤੁਹਾਨੂੰ ਦਿਖਾਈ ਦੇਣਾ ਵੀਡੀਓ, ਤੁਸੀਂ ਤਾਂ ਚੱਲ ਨਹੀਂ ਦਿਖਾ ਸਕਦੇ ਸਾਨੂੰ ਫੋਟੋ ਖਿੱਚ ਕੇ, ਤੇ ਦੱਸਿਓ ਵੀ ਤੁਹਾਡੇ ਵੀ ਇੱਕ ਨਾਲ ਵੀ ਪਤਾ ਲੱਗ ਜਾਣਾ। ਦੋ ਮੂਵੀ, ਚਾਰ ਮੂਵੀ ਜਿਹੜੀ ਹੈਗੀ ਸਭ ਨੇ ਲਾਉਣੀ ਹੀ ਨੇ ਚਿੜੀ।
ਦੇਖੋ ਜੀ, ਇਹਦਾ ਰੀਤੀ ਰਿਵਾਜ ਜਿੱਦਾਂ ਪੁਰਾਣੇ ਆ ਰਹੇ ਆ ਨਾ, ਚਿੜੀਆਂ ਘੁੱਗੀਆਂ ਘਟਾਰਾ ਸਭ ਕੁਝ ਬਣਾਉਣਾ ਹੁੰਦਾ, ਉਹ ਆਪਾਂ ਬਣਾ ਕੇ ਲਾਉਂਦੇ ਹੁੰਦੇ ਆ।
ਹੂੰ
ਤੇ ਦੂਆ ਨੰਬਰ ਵੀਰਵਾਰ ਨੂੰ ਲੱਗਣਾ ਨਾ,
ਬੁੱਧਵਾਰ।
ਹਾਂ, ਹੁਣ ਬੁੱਧਵਾਰ ਨੂੰ ਆ ਗਈ।
ਉਹ ਬੁੱਧਵਾਰ ਨੂੰ ਲੱਗਣੇ ਆ ਫਿਰ, ਜਿੱਦਣ ਸਰਾਧ ਖਤਮ ਹੁੰਦੇ ਨੇ ਚੌਦਾਂ ਮੌਸ ਨੂੰ, ਪਹਿਲੇ ਨਰਾਤੇ ਨੂੰ ਮੱਥਾ ਟੇਕਦੇ ਨੇ।
ਉਹ ਮੈਨੂੰ ਪਤਾ ਹੀ ਨਾ ਦੇਰ ਪਹਿਲਾਂ ਵੀਰਵਾਰ ਨੂੰ ਖਤਮ ਹੋ ਗਏ ਤੇ ਹੁਣ ਇਹਨੇ ਹੌਲੀ ਹੌਲੀ ਦਫੇ ਕਰ ਦੇਣੇ ਨੇ, ਗਾਲੂ ਲੱਗਣੇ ਆ।
ਉਹ ਦਸਵੀਂ ਬੁੱਧਵਾਰ ਨੂੰ।
ਇਹਨੇ ਕਹਿਣਾ ਗਾਲੂ ਲੱਗਣੇ। ਦੇਖਿਆ ਤੇਰੀ ਭੈਣ ਦਾ ਦਿਮਾਗ ਆਪਾਂ ਤਾਂ ਆਪਾਂ ਤਾਂ ਗੁਲਫੀ ਖਾ ਕੇ ਹੋਇਆ, ਤੂੰ ਤਾਂ ਕੋਈ ਖਾਦੇ ਪੀਂਦੇ ਵੀ ਨਹੀਂ।
ਦਿਮਾਗ ਮੇਰਾ ਸਹੀ ਆ। ਮੈਂ ਤੁਹਾਨੂੰ ਕਹਿੰਦੀ ਬੁੱਧਵਾਰ ਚੌਦਾਂ ਮੌਸ ਨੂੰ ਲੱਗਣੀਆਂ ਨੇ, ਪਹਿਲੇ ਨਰਾਤੇ ਨੂੰ ਤਾਂ ਮੱਥਾ ਟੇਕਦੇ ਹੁੰਦੇ ਆ, ਪੂਜਦੇ ਹੁੰਦੇ ਆ।
ਚੌਦਾਂ ਨੂੰ
ਚੌਦਾਂ ਮੌਸਮ ਤਾਂ ਲੱਗਣੀਆਂ ਨੇ ਬੁੱਧਵਾਰ ਨੂੰ, ਵੀਰਵਾਰ ਤਾਂ ਪਹਿਲੇ ਨਰਾਤੇ ਨੂੰ ਮੱਥਾ ਟੇਕਣਾ ਉਹਨਾਂ ਨੂੰ। ਹਾਂ, ਮੈਂ ਮੁੜ ਜਾਂਦੇ ਨੇ।
ਚੌਦਾਂ ਨੂੰ ਲੱਗਣੇ ਆ।
ਚੌਦਾਂ ਮੌਸ ਕਹਿੰਦੀ ਆ ਮੈਂ।
ਨਹੀਂ, ਬੁੱਧਵਾਰ ਨੂੰ ਲੱਗਣੇ ਆ।
ਹਾਂ, ਫਿਰ ਬੁੱਧਵਾਰ ਨੂੰ ਖਤਮ ਹੋਣੇ ਸਰਾਧ, ਉਦਣ ਹੀ ਲੱਗਦੀ ਹੁੰਦੀ ਟਿੱਕੀਆਂ। ਆਪਾਂ ਨੇ ਸਰਾਧ ਪਾਉਣਾ, ਨਾਲੇ ਟਿੱਕੀਆਂ ਲਾਉਣੀਆਂ ਨੇ।
ਚੌਦਾਂ ਨੂੰ ਹੈ।
ਹਾਂ।
ਹਾਂ, ਚੌਦਾਂ ਨੂੰ।
ਹੂੰ।
ਹਾਂ, ਪਹਿਲੇ ਨਰਾਤੇ ਨੂੰ।
ਪਹਿਲਾ ਨਰਾਤਾ ਦੂਜੇ ਦਿਨ ਆ, ਵੀਰਵਾਰ ਨੂੰ, ਉਦਣ ਜਦੋਂ ਆਰਤੀ ਕਰਦੇ ਹੁੰਦੇ।
ਆਪਾਂ ਕਿੱਦਾਂ ਲਾਉਣਾ ਹੈ?
ਬੁੱਧਵਾਰ ਨੂੰ।
ਬੁੱਧਵਾਰ ਨੂੰ ਆਪਾਂ ਸਰਾਧ ਕਿੱਧਰ ਪਾਉਣਾ?
ਬੁੱਧਵਾਰ ਨੂੰ।
ਫੇਰ ਆ ਵੀਰਵਾਰ ਬੁੱਧਵਾਰ ਕਿੱਥੇ ਤੇ ਕਰੀ ਜਾਂਦੇ ਤੁਸੀਂ ਤੇ ਆਪਾਂ ਹੀ ਬੁੱਧਵਾਰ ਨੂੰ ਲੱਗਣੇ ਆ ਕਿ ਨਹੀਂ?
ਫਿਰ ਉਦਣ ਹੀ ਲਾਉਂਦੇ, ਫਿਰ ਉਦਣ ਹੀ ਲੱਗਣੀਆਂ ਨੇ। ਫਿਰ ਮੈਂ ਉਹੀ ਕੁਝ ਕਹਿ ਰਹੀ ਤੁਹਾਨੂੰ, ਤੁਹਾਡੀ ਕੁਲਫੀ ਜ਼ਿਆਦਾ ਚੜ ਗਈ, ਤੁਹਾਡੇ ਵੀ ਕਸੂਰ ਨਹੀਂ ਕੋਈ।
ਸਾਡੀ ਕੁਲਫੀ ਨਹੀਂ ਚੜੀ ਹੋਈ, ਕੁਲਫੀ ਦੀ ਜਿਹੜੀ ਸਮੈਲ ਆ ਤੈਨੂੰ ਚੜੀ ਹੋਈ।
ਹਾਂ,
ਖਾਦੇ ਬਿਨਾਂ ਹੀ ਟਾਈਟ ਹੋਈ ਫਿਰਦੀ ਆ।
ਮੈਂ ਨਹੀਂ ਖਾਧੀ। ਨਾ ਨਾ,
ਚਲੋ, ਤੇ ਜਸਮੀਨ ਨੂੰ ਫੋਨ ਫਾਨ ਕਰ ਲਿਆ, ਕਹਿੰਦੇ ਜਸਮੀਨ ਬਹੁਤ ਢਿੱਲੀ ਸੀ।
ਮੈਂ ਮੈਂ ਕਰ ਲਿਆ, ਕਰ ਲਿਆ, ਮੇਰੀ ਗੱਲ ਹੋ ਗਈ।
ਕਿਆ ਕਹਿੰਦੇ?
ਕਹਿੰਦੇ ਠੀਕ ਹੈ ਵੀ ਹੁਣ ਮੈਂ ਦੁਬਾਰਾ ਗਈ ਨਹੀਂ ਤੇ ਉੱਥੇ ਹਸਪੀਟਲ 'ਚ।
ਕਿੱਥੇ? ਹੂੰ।
ਹੂੰ, ਮਤਲਬ ਕੁਛ ਰਿਪੋਰਟਾਂ 'ਚ ਤਾਂ ਆਉਂਦਾ ਨਹੀਂ, ਫਿਰ ਉਹ ਵੀ ਕਿਆ ਕਰੂ।
ਆ ਜੇ ਰਿਪੋਰਟਾਂ 'ਚ ਨਹੀਂ ਆਉਂਦਾ ਨਾ ਕੁਛ, ਉਹ ਵੀ ਕਿਆ ਕਰੇ।
ਹੂੰ, ਡਾਕਟਰ ਵੀ ਕਿਆ ਦੀ ਦਵਾਈ ਦੇਣਗੇ ਤੁਹਾਨੂੰ, ਜੇ ਰਿਪੋਰਟਾਂ 'ਚ ਆਊਗਾ ਕੁਛ ਤਾਂ ਹੀ ਕੋਈ ਨੁਕਸ ਦੀ ਦਵਾਈ ਦੇਣਗੇ ਉਹ।
ਠੀਕ ਹੈ। ਅੱਛਾ ਵੀ ਆੜੀ, ਹੁਣ ਤੂੰ ਤਿਆਰ ਆ? ਆਪਾਂ ਕੰਮ ਕਰਨ ਜਾਣਾ ਘੰਟੇ ਵਾਸਤੇ। ਚੱਲੂਗਾ ਮੈਂ ਨਾ?
ਹੂੰ।
ਭਾਈ ਸਾਹਿਬ, ਮੈਂ ਕੋਈ ਦੇਣਾ ਨਹੀਂ, ਚਾਹ ਮੈਂ ਪਿਲਾਉਣੀ ਨਹੀਂ।
ਇੱਕ ਗੱਲ ਗੌਰ ਰੱਖੀ, ਤੇਰੇ ਜੀਜੇ ਨੂੰ ਕੁਲਫੀ ਖਾਧੀ ਹੈ ਦਸ ਰੁਪਏ ਵਾਲੀ, ਹੁਣ ਗੌਰ ਤੈਂ ਰੱਖਣੀ ਹੈ। ਤੇਰੇ ਨਾਲ ਜੀਜਾ ਕਿਵੇਂ ਭੇਜਣ ਲੱਗੀ ਤਾਂ ਉੱਕਣ ਲੈ ਕੇ ਆਉਣਾ ਘਰ ਨੂੰ।
ਇਹਨੇ ਤਾਂ ਖਾਧੀ ਹੋਣੀ।
ਜੇ ਇਹਨੂੰ ਚੜ ਗਈ ਤੁਸੀਂ ਲਿਆਇਓ, ਹੁਣ ਤੁਹਾਨੂੰ ਚੜੀ ਇਹ ਲਿਆਊਗਾ। ਤੇ ਨਾਲੇ ਸਿਲੰਡਰ ਦਾ ਕਿਆ ਬਣਿਆ ਹੁਣ? ਨਾਲੇ ਕਹਿੰਦੇ ਲੈ ਕੇ ਜਾਊਂਗਾ।
ਸਿਲੰਡਰ ਦਾ ਕੋਈ ਗੱਲ ਨਹੀਂ, ਆ ਜਾਊਗਾ, ਪੈਸਾ ਜੇਬ 'ਚ ਨਹੀਂ। ਇਹਨਾਂ ਦਾ ਜਾਨ ਖਾਧੀ ਪਈ ਆ ਮੇਰੀ ਯਾਰ।
ਨਹੀਂ, ਮੈਂ ਤਾਂ ਕਹਿੰਦੀ ਵੀ ਰਾਤ ਬਰਾਤ ਔਖਾ ਹੋ ਜਾਂਦਾ ਹੈ, ਲਿਆ ਕੇ ਰੱਖ ਲੈ।
ਕੋਈ ਗੱਲ ਨਹੀਂ, ਆਪਾਂ ਚੁੱਲ੍ਹਾ ਬਾਲ ਲੂੰਗੇ।
ਹੂੰ, ਰਾਤ ਨੂੰ ਤਾਂ ਉਹ ਫਿਰਦਾ ਹੈ, ਰਾਤ ਨੂੰ ਤਾਂ ਉਹ ਫਿਰਦਾ ਸ਼ਹਿਰ।
ਹਾਂ ਵੀ ਚੱਲੀ ਆੜੀ ਹੈ। ਚਲੋ ਜੀ, ਸਾਨੂੰ ਇੱਕ ਦੋ ਕੰਮ ਆ ਜੀ, ਆਪਾਂ ਉਹ ਕਰ ਦਈਏ ਤੇ ਚਲੋ ਠੀਕ ਆ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਨੂੰ ਆਪਣੇ ਕਮੈਂਟ ਜ਼ਰੂਰ ਦੱਸਿਓ ਕਿਹਨੇ ਕਿਹਨੇ ਬਰੋਟੇ ਲਾਏ ਆ ਜੀ ਤੇ ਕਿੱਦਣ ਲਾਉਣੇ ਆ, ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ। ਅਸੀਂ ਤਾਂ ਜੀ ਬੁੱਧਵਾਰ ਨੂੰ ਬਰੋਟਾ ਲਾਉਣਾ ਤੇ ਲਾਸਟ ਸਰਾਧ ਆ। ਲਾਸਟ ਵਾਲੇ ਦਿਨ ਅਸੀਂ ਜਦੋਂ ਲਾਸਟ ਸਰਾਧ ਹੁੰਦਾ ਉਦਣ ਹੀ ਅਸੀਂ ਪਾਉਂਦੇ ਹੁੰਦੇ ਆ ਸਰਾਧ ਵੱਡੇ ਵਡੇਰਿਆਂ ਦਾ। ਤੇ ਜਿੱਦਾਂ ਸਾਡੀ ਰੀਤ ਹੁਣ ਬਜ਼ੁਰਗ ਕਰ ਰਹੇ ਆ, ਉੱਦਾਂ ਸਾਨੂੰ ਕਰਨੀ ਪੈਣੀ ਆ, ਉਹਨਾਂ ਦੇ ਰਾਹੀਂ ਸਾਨੂੰ ਚੱਲਣਾ ਵੀ ਪੈਣਾ, ਹੈ ਨਾ। ਤੇ ਠੀਕ ਹੈ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ।